ਟਾਈਗਰ ਪੰਜਾਬ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਹੁਣੇ ਹੁਣੇ ਇੱਕ ਵਧੀਆ ਖੁਸ਼ਖਬਰੀ ਦੇ ਰਹੇ ਹਾਂ ਵੀ ਜਿਹੜੀ ਆਪਾਂ ਕੱਲ ਨਿਊਜ਼ ਲਾਈ ਸੀ ਮੰਡੀ ਬਰੀਵਾਲਾ ਨਾਲ ਸੰਬੰਧਿਤ, ਉਹ ਇਸ ਵੇਲੇ ਖਬਰ ਦਾ ਅਸਰ ਹੋ ਚੁੱਕਿਆ ਹੈ ਤੇ ਜਿਹੜੀਆਂ ਲੈਟਰੀਨਾਂ ਬਿਮਾਰੀਆਂ ਫੈਲਣ ਦਾ ਕਾਰਨ ਬਣ ਰਹੀਆਂ ਸਨ, ਗੰਦੇ ਪਾਣੀ ਦੀ ਨਿਕਾਸੀ ਨਹੀਂ ਸੀ ਹੋ ਰਹੀ, ਉਹ ਕਮੇਟੀ ਪ੍ਰਸ਼ਾਸਨ ਵੱਲੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹ ਕੰਮ ਸ਼ੁਰੂ ਕੀਤਾ ਗਿਆ। ਇਸ ਲਈ ਲੋਕਾਂ ਵੱਲੋਂ ਮਾਰਕੀਟ ਕਮੇਟੀ ਮੰਡੀ ਬਰੀਵਾਲਾ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਜਾਂਦਾ ਹੈ ਕਿ ਜਿਨ੍ਹਾਂ ਨੇ ਤੁਰੰਤ ਮੌਸਮ ਦੇ ਹਿਸਾਬ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਟਾਈਗਰ ਪੰਜਾਬ ਨਿਊਜ਼ ਚੈਨਲ ਤੇ ਲੱਗੀ ਹੋਈ ਨਿਊਜ਼ ਨੂੰ ਸਮਰਪਿਤ ਇਹ ਆਪਣੀ ਡਿਊਟੀ ਮੁਤਾਬਕ ਜਿਹੜਾ ਉਹ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਕੁਝ ਹੀ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਹੀ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਸੀ, ਉਹ ਖਤਮ ਕਰਨ ਦਾ ਭਰੋਸਾ ਦਿੱਤਾ ਹੈ। ਧੰਨਵਾਦ, ਸਤਿ ਸ੍ਰੀ ਅਕਾਲ।